ਸਤਿ ਸ਼੍ਰੀ ਅਕਾਲ ਸਟੂਡੈਂਟ, Pratap Academy ਤੇ ਆਪ ਸਭ ਦਾ ਸਵਾਗਤ ਹੈ। ਇਸ ਅਕੈਡਮੀ ਦੇ ਬੈਚ ਸਟਾਰਟ ਹੋਏ ਹੋਏ ਨੇ। ਜੇ ਕਿਸੇ ਬੱਚੇ ਨੇ ਆਨਲਾਈਨ ਜਾਂ ਆਫਲਾਈਨ ਕਿਸੇ ਵੀ ਤਰੀਕੇ ਨਾਲ ਤਿਆਰੀ ਕਰਨੀ ਹੋਵੇ ਤਾਂ ਉਹ ਇਸ ਨੰਬਰਾਂ ਤੇ ਕਾਲ ਕਰ ਸਕਦਾ। ਤਾਂ ਆਨਲਾਈਨ ਬੈਚ ਵੀ ਨੇ ਤੇ ਆਫਲਾਈਨ ਬੈਚ ਵੀ ਨੇ। ਆਫਲਾਈਨ ਬੈਚ ਬਾਰੇ ਪਤਾ ਕਰਨ ਲਈ ਤੁਸੀਂ ਇਹਨਾਂ ਦੋਵਾਂ ਚੋਂ ਕਿਸੇ ਵੀ ਨੰਬਰ ਤੇ ਕਾਲ ਕਰ ਸਕਦੇ ਹੋ। ਓਕੇ, ਇਹ ਟੈਲੀਗ੍ਰਾਮ ਗਰੁੱਪ ਆ, ਇੰਸਟਾਗ੍ਰਾਮ ਤੇ ਇਹ Pratap Academy ਦਾ ਐਪ ਆ। ਜਿਹੜੇ ਬੱਚਿਆਂ ਨੇ ਆਨਲਾਈਨ ਕਲਾਸਾਂ ਲਾਉਣੀਆਂ ਹੁੰਦੀਆਂ, ਕੋਈ ਵੀ ਕਿਸੇ ਵੀ ਕਲਾਸ ਦੇ ਵਿੱਚ ਡਾਊਟ ਹੋਵੇ, ਇਨਕੁਆਇਰੀ ਹੋਵੇ ਤੇ ਨੰਬਰਾਂ ਤੇ ਕਾਲ ਕਰੋ। ਸਾਡੀ ਅੱਜ ਦੀ ਕਲਾਸ ਆਪਾਂ ਸਟਾਰਟ ਕਰਦੇ ਹਾਂ। ਪਹਿਲਾਂ ਵੀਡੀਓ ਰੋਕਣੀ ਆ ਤੇ ਆਨਸਰ ਕਰਨਾ। ਤਾਂ ਇਹ ਸਾਡੀਆਂ ਗੁਰਬਾਣੀ ਦੀਆਂ ਤੁਕਾਂ, ਪਹਿਲਾਂ ਵੀਡੀਓ ਰੋਕ ਕੇ ਆਨਸਰ ਕਰੋ। ਇਹ ਕਿਹੜੇ ਗੁਰੂ ਸਾਹਿਬਾਨ ਦੀਆਂ ਤੁਕਾਂ ਨੇ? ਜੇ ਗੁਰ ਝਿੜਕੇ ਤਾਂ ਮੀਠਾ ਲਾਗੇ, ਜੇ ਬਖਸ਼ੇ ਤਾਂ ਗੁਰ ਵਡਿਆਈ। ਤਾਂ ਇਹ ਕਿਹੜੇ ਗੁਰੂ ਸਾਹਿਬਾਨ ਦੀਆਂ ਨੇ? ਓਕੇ, ਆਨਸਰ ਗੁਰੂ ਅਮਰਦਾਸ ਜੀ ਦੀਆਂ, ਗੁਰੂ ਰਾਮਦਾਸ ਜੀ ਦੀਆਂ, ਗੁਰੂ ਅਰਜਨ ਦੇਵ ਜੀ ਦੀਆਂ, ਗੁਰੂ ਅੰਗਦ ਦੇਵ ਜੀ ਦੀਆਂ। ਓਕੇ, ਤਾਂ ਇਹ ਹੈਗੀਆਂ ਸਾਡੇ ਚੌਥੇ ਗੁਰੂ ਗੁਰੂ ਰਾਮਦਾਸ ਜੀ ਦੀਆਂ ਤੁਕਾਂ। ਅਗਲੇ ਵੀਡੀਓ ਰੋਕੋ ਪਹਿਲਾਂ। ਪ੍ਰੇਮ ਪਟੋਲਾ ਤੈਂ ਸਹਿ ਦਿੱਤਾ, ਟੱਕਣ ਕੋ ਪਤ ਮੇਰੀ, ਦਾਨਾ ਬੀਨਾ ਸਾਈਂ ਮੈਂਡਾ, ਨਾਨਕ ਸਾਰ ਜਾਣਾ ਤੇਰੀ। ਇਹ ਕਿਹੜੇ ਗੁਰੂ ਸਾਹਿਬਾਨ ਦੀਆਂ ਤੁਕਾਂ ਨੇ? ਆਪਾਂ ਘੱਟ ਤੋਂ ਘੱਟ 5 ਤੋਂ 7 ਕਰਿਆ ਕਰਾਂਗੇ ਡੇਲੀ ਤੇ ਨਾਲ ਨਾਲ ਨੋਟਸ ਬਣਾਉਂਦੇ ਰਹੋ ਆਪਣੇ। ਤਾਂ ਕਿਹੜੇ ਗੁਰੂ ਸਾਹਿਬਾਨ ਦੀ ਰਚਨਾ? ਗੁਰੂ ਅਰਜਨ ਦੇਵ ਜੀ ਸਾਡੇ ਪੰਜਵੇਂ ਗੁਰੂ, ਗੁਰੂ ਰਾਮਦਾਸ ਜੀ ਸਾਡੇ ਚੌਥੇ ਗੁਰੂ, ਜਾਂ ਸਾਡੇ 10ਵੇਂ ਗੁਰੂ ਸਾਹਿਬਾਨ ਦੀਆਂ, ਜਾਂ ਸਾਡੇ ਤੀਜੇ ਗੁਰੂ ਸਾਹਿਬਾਨ ਦੀਆਂ। ਤਾਂ ਕਿਹੜੇ ਗੁਰੂ ਸਾਹਿਬਾਨ ਦੀਆਂ ਤੁਕਾਂ ਨੇ ਇਹ? ਤਾਂ ਇਹ ਹੈਗੀਆਂ ਨੇ ਸਾਡੇ ਗੁਰੂ ਅਰਜਨ ਦੇਵ ਜੀ ਦੀਆਂ, ਸਾਡੇ ਪੰਜਵੇਂ ਗੁਰੂ ਜੀ ਦੀਆਂ। ਓਕੇ, ਤਾਂ ਇਹ ਸਾਡੇ ਜਿਹੜੇ ਪੰਜਵੇਂ ਗੁਰੂ ਆ ਨਾ, ਆਪਾਂ ਦੇਖਿਆ ਤਾਂ ਪੰਜਵੇਂ ਗੁਰੂ ਜੀ ਜ਼ਿਆਦਾਤਰ ਟਾਈਮ ਅੰਮ੍ਰਿਤਸਰ ਦੇ ਵਿੱਚ ਰਹੇ ਨੇ। ਤਾਂ ਗੁਰੂ ਜੀ ਦੀ ਜਿਹੜੀ ਰਚਨਾ, ਉੱਥੇ ਸਾਨੂੰ ਮਾਝੀ ਦੇ ਸ਼ਬਦ ਕਾਫੀ ਜ਼ਿਆਦਾ ਦੇਖਣ ਨੂੰ ਮਿਲਦੇ ਨੇ। ਕਈ ਵਾਰੀ ਦੇਖਣਾ ਹੋਵੇ ਤਾਂ ਮਾਝੀ ਦੇ ਮਤਲਬ ਉਪਬੋਲੀਆਂ ਜੇ ਆਪਾਂ ਕਰਦੇ ਨਾ, ਮਾਝੀ ਉਪਬੋਲੀ ਜਿਹੜੀ ਲਾਹੌਰ ਤੇ ਅੰਮ੍ਰਿਤਸਰ ਦੇ ਵਿੱਚ ਬੋਲੀ ਜਾਂਦੀ ਹੈ, ਤਾਂ ਉਹ ਸਾਨੂੰ ਗੁਰੂ ਜੀ ਦੀ ਰਚਨਾ ਦੇ ਵਿੱਚ ਵੀ ਉਹ ਸ਼ਬਦ ਦੇਖਣ ਨੂੰ ਮਿਲਦੇ ਨੇ। ਤੁਮ ਠਾਕਰ ਤੁਮ ਪੈ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਇਹ ਤਾਂ ਬਹੁਤ ਸੌਖਾ, ਇਹ ਨਹੀਂ ਪੇਪਰ 'ਚ ਗਲਤ ਕਰਕੇ ਆਉਣਾ। ਇਹ ਕਿਹੜੇ ਗੁਰੂ ਸਾਹਿਬਾਨ ਦੀਆਂ ਨੇ? ਗੁਰੂ ਅਰਜਨ ਦੇਵ ਜੀ ਦੀਆਂ, ਗੁਰੂ ਅੰਗਦ ਦੇਵ ਜੀ ਦੀਆਂ, ਗੁਰੂ ਅਮਰਦਾਸ ਜੀ ਦੀਆਂ ਜਾਂ ਗੁਰੂ ਰਾਮਦਾਸ ਜੀ ਦੀਆਂ। ਓਕੇ, ਤਾਂ ਇਹ ਹੈਗੀਆਂ ਅਰਦਾਸ ਤੋਂ ਪਹਿਲਾਂ ਮਤਲਬ ਆਉਂਦੀ ਸਾਡੇ ਗੁਰੂ ਅਰਜਨ ਦੇਵ ਜੀ, ਸਾਡੇ ਪੰਜਵੇਂ ਗੁਰੂ। 30 ਰਾਗਾਂ 'ਚ ਬਾਣੀ ਸਭ ਤੋਂ ਵੱਧ ਜਿਹੜੀ ਰਚਨਾ ਸਾਡੀ ਮਤਲਬ ਪੰਜਵੇਂ ਗੁਰੂ ਜੀ ਦੀ, ਹਰਿਮੰਦਰ ਸਾਹਿਬ ਵੀ ਸਾਡੇ ਪੰਜਵੇਂ ਗੁਰੂ ਜੀ ਲੈ ਕੇ ਆਏ। ਅਗਲਾ ਵੀਡੀਓ ਰੋਕ ਕੇ ਆਨਸਰ ਕਰੋ। ਚਿੰਤਾ ਤਾਂ ਕੀ ਕੀਜੀਏ ਜੋ ਅਣਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। ਇਹ ਰਚਨਾ ਕਿਹੜੇ ਗੁਰੂ ਸਾਹਿਬਾਨ ਦੀ ਆ? ਕਿ ਚਿੰਤਾ ਕਿਉਂ ਕਰਨੀ? ਓਕੇ, ਜਿਹੜੀ ਵੀ ਅਣਹੋਣੀ ਹੋਣੀ ਆ, ਤਾਂ ਇਹ ਕਿਹਨਾਂ ਦੀ ਰਚਨਾ?
ਇਹ ਹੈਗੀ ਆ ਗੁਰੂ ਤੇਗ ਬਹਾਦਰ ਜੀ ਦੀ, ਗੁਰੂ ਰਾਮਦਾਸ ਜੀ ਦੀ, ਸਾਡੇ ਤੀਜੇ ਗੁਰੂ ਅਮਰਦਾਸ ਜੀ ਦੀ, ਪੰਜਵੇਂ ਗੁਰੂ ਗੁਰੂ ਅਰਜਨ ਦੇਵ ਜੀ ਦੀ। ਓਕੇ, ਤਾਂ ਆਪਾਂ ਦੇਖਿਆ ਸੀਗਾ 15 ਰਾਗਾਂ 'ਚ ਬਾਣੀ ਆ ਸਾਡੇ ਨੌਵੇਂ ਗੁਰੂ ਜੀ ਦੀ। ਓਕੇ, ਤੇ ਨੌਵੇਂ ਗੁਰੂ ਜੀ ਦੀ ਬਾਣੀ ਜਿਹੜੀ ਆ ਉਹ ਬਰਾਗਮਈ ਆ। ਓਕੇ, ਨਾਨਕ ਜਿਹੜਾ ਇਹ ਸ਼ਬਦ ਆਊਗਾ, ਇਹ ਸਾਰੇ ਗੁਰੂ ਸਾਹਿਬਾਨਾਂ ਦੀ ਰਚਨਾਵਾਂ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੂਗਾ। ਓਕੇ, ਤਾਂ ਇਹ ਹੈਗੀ ਹੈ ਸਾਡੇ ਗੁਰੂ ਤੇਗ ਬਹਾਦਰ ਜੀ ਦੀ। ਅਗਲਾ, ਜੈਸੇ ਜਲ ਤੇ ਬੁਦਬੁਦਾ ਉਪਜੈ ਵਿਣਸੇ ਨੀਰ, ਜਗ ਰਚਨਾ ਤੈਸੇ ਰਚੀ, ਕਹੇ ਨਾਨਕ ਸੁਨ ਮੀਤ। ਕਹੇ ਨਾਨਕ ਸੁਨ ਮੀਤ। ਓਕੇ, ਤਾਂ ਇਹ ਕਿਹੜੇ ਗੁਰੂ ਸਾਹਿਬਾਨ ਜੀ ਦੀ ਰਚਨਾ? ਸਾਡੇ ਗੁਰੂ ਅਰਜਨ ਦੇਵ ਜੀ ਦੀ, ਗੁਰੂ ਤੇਗ ਬਹਾਦਰ ਜੀ ਦੀ, ਗੁਰੂ ਰਾਮਦਾਸ ਜੀ ਦੀ ਜਾਂ ਗੁਰੂ ਨਾਨਕ ਦੇਵ ਜੀ ਦੀ? ਓਕੇ, ਇਹ ਕਿਹੜੇ ਗੁਰੂ ਸਾਹਿਬਾਨ ਦੀ ਆ? ਇਹ ਹੈਗੀ ਸਾਡੇ ਨੌਵੇਂ ਗੁਰੂ ਗੁਰੂ ਤੇਗ ਬਹਾਦਰ ਜੀ ਦੀ ਰਚਨਾ। ਗੁਰੂ ਨਾਨਕ ਦੇਵ ਜੀ ਦੇ ਤੁਕਾਂ ਆਪਾਂ ਲਾਸਟ ਕਲਾਸਾਂ ਦੇ ਵਿੱਚ ਕੀਤੀਆਂ ਸੀ, ਜਦੋਂ ਆਪਾਂ ਗੁਰਮਤਿ ਕਾਵਿ ਕਰ ਰਹੇ ਸੀਗੇ। ਬਾਕੀ ਤੁਹਾਨੂੰ ਅਗਲੀਆਂ ਕਲਾਸਾਂ ਦੇ ਵਿੱਚ ਹੋਰ ਵੀ ਮਿਲਣਗੀਆਂ। ਤੇ ਇਹ ਤੁਸੀਂ ਜਿਹੜੀਆਂ ਆਪਾਂ ਲੈਤੀਆਂ ਸੀ ਪੰਜ, ਪੰਜੇ ਦੇ ਪੰਜੇ ਨੋਟ ਕਰਨੀਆਂ, ਇਹ ਪੁਰਾਣੇ ਪੇਪਰਾਂ ਦੇ ਵਿੱਚ ਆਈਆਂ ਹੋਈਆਂ ਨੇ, ਤਾਂ ਕਰਕੇ ਆਪਾਂ ਲੈਤੀਆਂ ਨੇ। ਤੇ ਜੇ ਕਿਤੇ ਵੀ ਕੋਈ ਵੀ ਮਤਲਬ ਗੁਰਬਾਣੀ ਦੇ ਸ਼ਬਦ ਉਚਾਰਨ ਵਿੱਚ ਕੋਈ ਗਲਤੀ ਹੋਈ ਹੋਵੇ, ਉਹਦੇ ਵਾਸਤੇ ਸੌਰੀ। ਤਾਂ ਹੁਣ ਅਸੀਂ ਕਰਦੇ ਹਾਂ ਸਾਡੀ ਪੰਜਾਬੀ ਵਿਆਕਰਨ। ਹੁਣ ਨਾਲ ਨਾਲ ਤੁਹਾਨੂੰ ਗੁਰਬਾਣੀ ਦੇ ਤੁਕਾਂ ਮਿਲਿਆ ਕਰਨਗੀਆਂ। ਕੁਝ ਬੱਚਿਆਂ ਦੇ ਕਮੈਂਟ ਸੀਗੇ ਨਾ, ਭਾਸ਼ਾ ਦੀ ਦ੍ਰਿਸ਼ਟੀ ਤੋਂ ਸੱਸਾ, ਹਾਹਾ, ਕੱਕਾ, ਖੱਖਾ, ਗੱਗਾ ਅੱਖਰ ਕੀ ਹਨ? ਕੀ ਨੇ ਇਹ? ਇਹ ਦੁੱਤ ਅੱਖਰ ਨੇ ਜਿਹੜੇ ਸਾਡੇ ਹੁੰਦੇ ਨੇ ਤਿੰਨ। ਇਹ ਵਿਅੰਜਨ ਨੇ, ਇਹ ਸਵਰ ਨੇ ਜਾਂ ਇਹ ਅੱਧ ਸਵਰ ਨੇ? ਓਕੇ, ਤਾਂ ਕੀ ਨੇ ਇਹ? ਇਹ ਹੈਗੇ ਨੇ ਸਾਰੇ ਸਾਡੇ ਵਿਅੰਜਨ। ਉਚਾਰਨ ਦੇ ਪੱਧਰ ਤੋਂ ਜਿਹੜੇ ਵਿਅੰਜਨ ਹੈ ਕਿੰਨੇ ਹਿੱਸਿਆਂ 'ਚ ਵੰਡੇ ਹੋਏ ਨੇ? 6 ਹਿੱਸਿਆਂ ਦੇ ਵਿੱਚ ਵੰਡੇ ਹੋਏ ਨੇ। ਸਭ ਤੋਂ ਪਹਿਲਾਂ ਸਾਡੇ ਕਿਹਦਾ ਹੁੰਦਾ ਜਨਮ ਹੁੰਦਾ? ਜਦੋਂ ਆਪਾਂ ਵਿਅੰਜਨ ਪਿੱਛੇ ਤੋਂ ਲੈ ਕੇ ਅੱਗੇ ਤੱਕ ਆਉਂਦੇ ਨੇ। ਹਾ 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 ਗਲੇ ਚੋਂ ਸੁਰ ਜੰਤਰੀ ਕਹਿੰਦੇ ਨੇ। ਪੰਜਾਬੀ ਦੇ ਵਿੱਚ ਸਾਨੂੰ ਕਿੰਨੇ ਸੁਰ ਜੰਤਰੀ ਮਿਲਦੇ ਆ? ਸਾਨੂੰ ਇੱਕ ਹੀ ਸੁਰ ਜੰਤਰੀ ਮਿਲਦਾ, ਉਹ ਹੈਗਾ ਸਾਡਾ ਹਾ ਹਾ ਸੁਰ ਜੰਤਰੀ ਜਾਂ ਨਾਦ, ਨਾਦ ਵਿਅੰਜਨ ਕਹਿ ਦਿੰਦੇ ਆਪਾਂ, ਠੀਕ ਆ। ਤੇ ਇਹ ਬੁੱਲਾਂ ਤੱਕ ਆਉਂਦੇ ਨੇ, ਪਿੱਛੇ ਤੋਂ ਸਟਾਰਟ ਹੋ ਗਏ। ਇਹ ਆਇਆ ਸੀ ਸਵਾਲ ਸਟੇਟਮੈਂਟ ਪਾ ਕੇ ਕਿ ਜਿਹੜੇ ਸਾਡੀ ਗੁਰਮੁਖੀ ਲਿਪੀ ਦੇ ਵਿੱਚ ਇਹ ਵਿਅੰਜਨਾਂ ਦਾ ਉਚਾਰਨ ਆ, ਤਾਂ ਇਹ ਪਿੱਛੇ ਤੋਂ ਲੈ ਕੇ ਅੱਗੇ ਤੱਕ ਆਉਂਦਾ, ਉਹ ਸਹੀ ਸੀਗਾ। ਹਾਹੇ ਤੋਂ ਲੈ ਕੇ ਬੁੱਲਾਂ ਤੇ ਆ ਕੇ ਖਤਮ ਹੁੰਦਾ। 6 ਦੇ 6 ਜਿਹੜੇ ਆਉਂਦੇ ਨੇ ਉਚਾਰਨ ਅੰਗ ਆਉਂਦੇ ਨੇ, ਉਹ ਇਸ ਤਰੀਕੇ ਨਾਲ ਆਉਂਦੇ ਨੇ, ਪਹਿਲਾਂ ਹਾਹੇ ਤੋਂ ਫਿਰ ਬੁੱਲਾਂ ਤੇ ਆ ਕੇ ਖਤਮ ਹੁੰਦਾ, ਜਿਵੇਂ ਕਾਂਠੀ, ਤਾਲਬੀ, ਉਲਟ ਜੀਵੀ, ਦੰਦੀ, ਹੋਠੀ, ਹਨਾ, ਇਸ ਤਰੀਕੇ ਨਾਲ। ਤੇ ਇਸ ਤਰੀਕੇ ਨਾਲ ਜਿਹੜੇ ਸਾਡੇ ਸਵਰ ਨੇ ਤਿੰਨ, ਊੜਾ, ਆੜਾ, ਈਡੀ, ਠੀਕ ਆ। ਇਹਨਾਂ ਦੇ ਵਿੱਚ ਵੀ ਪਹਿਲਾਂ ਜਨਮ ਕਿਹਦਾ ਹੁੰਦਾ? ਊੜਾ ਪਿੱਛੇ ਹੁੰਦਾ, ਫਿਰ ਆੜਾ ਸੈਂਟਰ 'ਚ, ਈਡੀ ਅੱਗੇ। ਤਾਂ ਇਹ ਵੀ ਪਿੱਛੇ ਤੋਂ ਸਟਾਰਟ ਹੋ ਕੇ ਅੱਗੇ ਤੱਕ ਆਉਂਦੇ ਨੇ। ਓਕੇ, ਤੇ ਇਹ ਆਪਾਂ ਅੱਧ ਸਵਰ ਇਹ ਆਪਾਂ ਪਿਛਲੇ ਕਲਾਸਾਂ 'ਚ ਕੀਤੇ ਸੀਗੇ। ਜਿਹੜਾ ਸ਼ਬਦ ਵਾਕਾਂ, ਵਾਕਾਂਸ਼ਾਂ ਜਾਂ ਸ਼ਬਦਾਂ ਨੂੰ ਇੱਕ ਦੂਜੇ ਨਾਲ ਜੋੜਦੇ ਹਨ, ਉਹਨਾਂ ਨੂੰ ਕੀ ਕਹਿੰਦੇ ਹਨ? ਤਾਂ ਜਿਹੜਾ ਵਾਕਾਂ ਨੂੰ ਜੋੜੇ ਜਾਂ ਵਾਕਾਂਸ਼ਾਂ ਨੂੰ ਜਾਂ ਸ਼ਬਦਾਂ ਨੂੰ ਇੱਕ ਦੂਜੇ ਨਾਲ ਜੋੜੇ, ਉਹਨਾਂ ਨੂੰ ਆਪਾਂ ਕੀ ਕਵਾਂਗੇ? ਸੰਬੰਧਕ, ਯੋਜਕ, ਵਾਕ ਜਾਂ ਧੁਨੀ।
ਧੁਨੀ ਭਾਸ਼ਾ ਦੀ ਛੋਟੀ ਤੋਂ ਛੋਟੀ ਇਕਾਈ ਜਿਹਦਾ ਕੋਈ ਮੀਨਿੰਗ ਨਹੀਂ ਹੁੰਦਾ। ਧੁਨੀ ਨੂੰ ਕਿੰਨੇ ਹਿੱਸਿਆਂ 'ਚ ਵੰਡਦੇ ਆ? ਅਸੀਂ ਦੋ ਹਿੱਸਿਆਂ 'ਚ ਵੰਡਦੇ ਆ। ਇੱਕ ਹੁੰਦੇ ਨੇ ਸਾਡੇ ਕੋਲੇ ਸਵਰ ਤੇ ਇੱਕ ਹੁੰਦੇ ਨੇ ਸਾਡੇ ਕੋਲੇ ਵਿਅੰਜਨ। ਓਕੇ, ਇਹਨਾਂ ਦੋ ਹਿੱਸਿਆਂ ਦੇ ਵਿੱਚ ਆਪਾਂ ਅੱਗੇ ਜਾ ਕੇ ਧੁਨੀ ਨੂੰ ਵੰਡਦੇ ਆ, ਸੌਰੀ, ਖੰਡੀ ਤੇ ਅਖੰਡੀ ਧੁਨੀਆਂ। ਠੀਕ ਆ, ਆਪਾਂ ਧੁਨੀ ਨੂੰ ਦੋ ਹਿੱਸਿਆਂ 'ਚ ਵੰਡਦੇ ਆ, ਇੱਕ ਹੁੰਦੀ ਸਾਡੇ ਕੋਲੇ ਖੰਡੀ ਧੁਨੀਆਂ ਤੇ ਇੱਕ ਹੁੰਦੀਆਂ ਸਾਡੇ ਕੋਲੇ ਅਖੰਡੀ ਧੁਨੀਆਂ। ਓਕੇ, ਖੰਡੀ ਧੁਨੀਆਂ ਨੂੰ ਅੱਗੇ ਆਪਾਂ ਫਿਰ ਦੋ ਹਿੱਸਿਆਂ 'ਚ ਵੰਡਦੇ ਆ, ਇੱਕ ਹੁੰਦੇ ਨੇ ਸਾਡੇ ਕੋਲੇ ਸਵਰ ਤੇ ਇੱਕ ਹੁੰਦੇ ਨੇ ਸਾਡੇ ਕੋਲੇ ਵਿਅੰਜਨ। ਓਕੇ, ਅਖੰਡੀ ਧੁਨੀਆਂ ਦੇ ਵਿੱਚ ਆ ਜਾਂਦੀ ਹੈ ਸਾਡੀ ਨਾਸਕੀ ਧੁਨੀਆਂ, ਜਿਹੜੇ ਨੱਕ ਰਾਹੀਂ ਬਲ ਆ ਜਾਂਦਾ, ਸੁਰ ਆ ਜਾਂਦੀ ਆ। ਠੀਕ ਆ, ਵਾਕ ਭਾਸ਼ਾ ਦੀ ਵੱਡੀ ਤੋਂ ਵੱਡੀ ਇਕਾਈ ਕਿਹੜੀ ਆ? ਸਾਡੇ ਕੋਲੇ ਵਾਕ ਆ। ਬਣਤਰ ਦੇ ਪੱਖ ਤੋਂ ਵਾਕ ਹੁੰਦਾ ਸਾਡੇ ਕੋਲ ਤਿੰਨ ਤਰ੍ਹਾਂ ਦਾ, ਕਾਰਜ ਦੇ ਪੱਖ ਤੋਂ ਵਾਕ ਹੁੰਦਾ ਸਾਡੇ ਕੋਲ ਚਾਰ ਤਰ੍ਹਾਂ ਦਾ। ਓਕੇ, ਸ਼ਬਦ ਸ਼੍ਰੇਣੀ ਟੋਟਲ ਸਾਡੇ ਕੋਲੇ 8 ਨੇ। ਇੱਕ ਸ਼ਬਦ ਸ਼੍ਰੇਣੀ ਹੁੰਦੀ ਸਾਡੇ ਕੋਲੇ ਯੋਜਕ। ਯੋਜਕ ਕੀ ਕਰਦੇ ਨੇ? ਦੋ ਵਾਕਾਂ ਨੂੰ ਆਪਸ ਵਿੱਚ ਦੀ ਜੋੜਨ ਤੇ, ਕੁੜੀ ਖੇਡ ਰਹੀ ਆ ਅਤੇ ਮੁੰਡਾ ਪੜ੍ਹ ਰਿਹਾ ਹੈ, ਦੋ ਵਾਕਾਂਸ਼ਾਂ ਨੂੰ ਜੋੜਨ ਤੇ ਜਾਂ ਦੋ ਸ਼ਬਦਾਂ ਨੂੰ ਆਪਸ ਵਿੱਚ ਜੋੜਨ ਦਾ ਕੰਮ ਕੌਣ ਕਰਦੇ ਨੇ? ਯੋਜਕ। ਸੰਬੰਧਕ ਵੀ ਕੀ ਹੈ ਸਾਡੇ ਕੋਲ? ਸ਼ਬਦ ਸ਼੍ਰੇਣੀ ਆ। ਇਹ ਕੀ ਕਰਦੇ ਨੇ? ਕਰਤਾ ਜਾਂ ਨਾਮ ਜਾਂ ਪੜਨਾਮ ਜਿਹੜਾ ਸਟਾਰਟਿੰਗ ਦੇ ਵਿੱਚ ਕਿਹਦੀ ਜਗ੍ਹਾ ਤੇ ਆਉਂਦਾ? ਕਰਤਾ ਦੇ ਥਾਂ ਤੇ ਆਉਂਦਾ, ਉਹਦਾ ਸੰਬੰਧ ਵਾਕ ਦੇ ਬਾਕੀ ਹਿੱਸੇ ਨਾਲ ਜੋੜਨ ਦਾ ਕੰਮ ਕੌਣ ਕਰਦਾ? ਸੰਬੰਧਕ ਕਰਦੇ ਨੇ। ਦੋ ਵਾਕਾਂ, ਵਾਕਾਂਸ਼ਾਂ ਜਾਂ ਸ਼ਬਦਾਂ ਨੂੰ ਜੋੜਨ ਦਾ ਕੰਮ ਕੌਣ ਕਰਦੇ ਨੇ? ਯੋਜਕ ਕਰਦੇ ਨੇ। ਉੱਠ ਦੇ ਗਲ ਖਾਲੀ ਥਾਂ ਅਖਾਣ ਪੂਰਾ ਕਰੋ। ਤਾਂ ਉੱਠ ਦੇ ਗਲ ਵਿੱਚ ਕੀ? ਇਹ ਥੋੜਾ PYQ ਸੀਗਾ। ਉੱਠ ਦੇ ਗਲ ਦੇ ਵਿੱਚ ਟੱਲੀ। ਠੀਕ ਆ, ਬਹੁਤੇ ਦੇ ਨਾਲ ਥੋੜਾ ਜਾਂ ਅਣਜੋੜ ਵਿਆਹ ਦੇ ਵਿੱਚ ਆਪਾਂ ਕਹਿ ਦਿੰਦੇ ਆ ਉੱਠ ਦੇ ਗਲ ਟੱਲੀ। ਠੀਕ ਆ, ਇਹ ਉੱਠ ਦੇ ਮੂੰਹ ਜੀਰਾ, ਇਹ ਵੀ ਇੱਕ ਹੈਗਾ, ਉੱਠ ਦੇ ਮੂੰਹ ਜੀਰਾ, ਬਹੁਤੀ ਲੋੜ ਵਾਲੇ ਨੂੰ ਥੋੜਾ ਦੇ ਦੇਣਾ, ਬਹੁਤੀ ਲੋੜ ਵਾਲੇ ਨੂੰ ਥੋੜਾ ਦੇਣਾ, ਉੱਠ ਦੇ ਮਤਲਬ ਮੂੰਹ ਜੀਰਾ, ਉੱਥੇ ਇਹ ਬਣਨਾ ਸੀਗਾ ਉੱਠ ਦੇ ਗਲ ਟੱਲੀ ਅਣਜੋੜ। ਹਾਥੀ ਲੰਘ ਗਿਆ ਪੂਛ ਰਹਿ ਗਈ, ਇਹਦਾ ਕੀ ਮੀਨਿੰਗ ਆ? ਬਹੁਤ ਸਾਰੀ ਖੁਸ਼ੀ, ਬਹੁਤ ਦੁੱਖ ਦੀ ਗੱਲ, ਜਦੋਂ ਕਿਸੇ ਕਾਰਜ ਦਾ ਛੋਟਾ ਜਿਹਾ ਹਿੱਸਾ ਰਹਿ ਜਾਵੇ, ਕੰਮ ਨੂੰ ਅਧੂਰਾ ਛੱਡ ਦੇਣਾ। ਓਕੇ, ਇਹਦਾ ਸੀਗਾ ਹਾਥੀ ਲੰਘ ਗਿਆ ਪੂਛ ਰਹਿ ਗਈ। ਠੀਕ ਆ, ਕਾਫੀ ਵੱਡਾ ਹਿੱਸਾ ਲੰਘ ਚੁੱਕਿਆ ਤਾਂ ਛੋਟਾ ਜਿਹਾ ਹਿੱਸਾ ਰਹਿ ਗਿਆ, ਤਾਂ ਇਹਦਾ ਸੀਗਾ ਕਿਸੇ ਕਾਰਜ ਦਾ ਛੋਟਾ ਜਿਹਾ ਹਿੱਸਾ ਬਾਕੀ ਰਹਿ ਜਾਣਾ। ਅਗਲਾ ਤੁਹਾਡਾ ਦੇਸੀ ਮਹੀਨਿਆਂ ਤੇ ਆ। ਫੱਗਣ ਮਹੀਨੇ ਤੋਂ ਅਗਲਾ ਮਹੀਨਾ ਕਿਹੜਾ ਹੁੰਦਾ ਹੈ? ਕਿਹੜਾ ਹੁੰਦਾ? ਮਾਘ ਹੁੰਦਾ, ਜੇਠ ਹੁੰਦਾ, ਚੇਤ ਹੁੰਦਾ ਜਾਂ ਹਾੜ ਹੁੰਦਾ? ਓਕੇ, ਇਹ ਤੁਹਾਨੂੰ ਪਤਾ ਹੋਣਾ ਚਾਹੀਦਾ। ਸਰਦੀ ਦੇ, ਗਰਮੀ ਦੇ, ਪਤਝੜ ਦੇ, ਬਸੰਤ ਦੇ, ਇਹ ਸਾਰੇ ਮਹੀਨੇ ਤੁਹਾਨੂੰ ਪਤਾ ਹੋਣੇ ਚਾਹੀਦੇ ਆ। ਫੱਗਣ ਸਾਡਾ ਜਿਹੜਾ ਦੇਸੀ ਮਤਲਬ ਇਹ ਸਾਲ ਆ, ਇਹਦਾ ਪਹਿਲਾ ਮਹੀਨਾ ਕਿਹੜਾ ਹੁੰਦਾ? ਇਹ ਹੁੰਦਾ ਸਾਡਾ ਚੇਤ। ਚੇਤ ਤੋਂ ਸਟਾਰਟ ਹੁੰਦਾ ਤੇ ਫੱਗਣ ਤੋਂ ਬਾਅਦ ਸਾਡੇ ਕੋਲ ਕੀ ਆਉਂਦਾ? ਚੇਤ ਆਉਂਦਾ। ਲੀਪ ਦੇ ਸਾਲ ਦੇ ਵਿੱਚ ਕਿਹੜੇ ਮਹੀਨੇ ਦੇ ਵਿੱਚ ਇੱਕ ਦਿਨ ਵੱਧਦਾ? ਉਹ ਵੱਧਦਾ ਸਾਡਾ ਫੱਗਣ ਮਹੀਨੇ ਦੇ ਵਿੱਚ।
ਪੂਰਨ ਵਿਸ਼ਰਾਮ ਲਈ ਪੰਜਾਬੀ ਭਾਸ਼ਾ ਵਿੱਚ ਕਿਹੜੇ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਆ? ਤਾਂ ਇਹਨਾਂ ਦੇ ਵਿੱਚੋਂ ਕਿਹੜੇ ਚਿੰਨ੍ਹ ਦੀ ਵਰਤੋਂ ਅਸੀਂ ਪੂਰਨ ਵਿਸ਼ਰਾਮ ਲਈ ਕਰਦੇ ਹਾਂ? ਡੰਡੀ, ਕੌਮਾ, ਬਿੰਦੀ, ਕੱਲੀ ਬਿੰਦੀ ਜਾਂ ਵਿਸਮਿਕ। ਓਕੇ, ਇਹਦਾ ਹੁੰਦਾ ਕੋਈ ਵੀ ਹੈਰਾਨੀ, ਖੁਸ਼ੀ, ਠੀਕ ਆ, ਉਹਨਾਂ ਵਾਸਤੇ ਬਿੰਦੀ। ਜਦੋਂ ਆਪਾਂ ਡਿਗਰੀਆਂ ਵਗੈਰਾ ਦੇ ਨਾਮ ਲਿਖਨੇ ਆ, ਠੀਕ ਆ, ਉੱਥੇ ਆਪਾਂ ਬਿੰਦੀ ਵਰਤਦੇ ਆ। ਕੌਮਾ, ਬਿੰਦੀ, ਜੇ ਆਪਾਂ ਥੋੜਾ ਜਿਹਾ ਸਟਾਪ ਲੈਣਾ ਤਾਂ ਕੱਲਾ ਕੌਮਾ, ਥੋੜੇ ਤੋਂ ਵੱਧ ਕੌਮਾ ਬਿੰਦੀ, ਤੇ ਪੂਰਨ ਵਾਸਤੇ ਆਪਾਂ ਡੰਡੀ। ਵਾਕ ਨੂੰ ਖਤਮ ਕਰਨ ਲਈ ਵੀ ਆਪਾਂ ਡੰਡੀ ਦੀ ਵਰਤੋਂ ਕਰਦੇ ਆ ਤੇ ਪੂਰਨ ਵਿਸ਼ਰਾਮ ਚਿੰਨ੍ਹ ਵੀ ਸਾਡੇ ਕੋਲ ਕੀ ਆ? ਡੰਡੀ ਆ। ਉਹ ਪਾਠ ਜੋ ਸ਼ੁਰੂ ਤੋਂ ਅੰਤ ਤੱਕ ਆ ਰੁਕੇ ਕੀਤਾ ਜਾਵੇ, ਉਸ ਨੂੰ ਕੀ ਕਹਿੰਦੇ ਨੇ? ਕੀ ਕਹਿੰਦੇ ਨੇ ਉਹਨਾਂ ਨੂੰ? ਖੰਡ ਪਾਠ, ਸਮੁੱਚੇ ਪਾਠ, ਅਖੰਡ ਪਾਠ ਜਾਂ ਕੱਲਾ ਪਾਠ? ਤਾਂ ਉਹਨੂੰ ਕਹਿੰਦੇ ਆਪਾਂ ਅਖੰਡ ਪਾਠ। ਬਟ ਜਦੋਂ ਆਪਾਂ ਮਾਲਵੀ ਦੇ ਵਿੱਚ ਬੋਲਦੇ ਹਾਂ ਤਾਂ ਉੱਥੇ ਜਿਹੜਾ ਅਗੇਤਰ ਆ ਉਹ ਬਹੁਤ ਘੱਟ ਬੋਲਿਆ ਜਾਂਦਾ, ਤਾਂ ਉੱਥੇ ਕਹਿਣਗੇ ਖੰਡ ਪਾਠ, ਬਟ ਅਸਲ ਦੇ ਵਿੱਚ ਹੁੰਦਾ ਅਖੰਡ, ਅਖੰਡ ਪਾਠ। ਵਿਸ਼ਰਾਮ ਚਿੰਨ੍ਹ ਦੀ ਠੀਕ ਵਰਤੋਂ ਪੱਖ ਤੋਂ ਕਿਹੜਾ ਵਾਕ ਸਹੀ ਆ? ਇਹਨਾਂ ਦੇ ਵਿੱਚੋਂ ਕਿਹੜਾ ਵਾਕ ਸਹੀ ਆ ਜਿੱਥੇ ਸਹੀ ਵਰਤੋਂ ਕੀਤੀ ਹੋਈ ਆ? ਠੀਕ ਹੈ, ਤਾਂ ਇਹ ਮੰਮੀ ਵੀਰਾ, ਇਹ ਮਤਲਬ ਇਹ ਹਮੇਸ਼ਾ ਹੀ ਲਾਸਟ ਤੇ ਆਉਂਦਾ ਹੁੰਦਾ, ਇਹ ਸੈਂਟਰ ਤੇ ਕਦੇ ਵੀ ਨਹੀਂ ਆਉਂਦਾ। ਠੀਕ ਹੈ, ਤਾਂ ਇਹ ਜਿਹੜਾ ਇਹ ਵਾਕ ਦੇ ਲਾਸਟ ਤੇ ਆਊਗਾ, ਜਦੋਂ ਵਾਕ ਖਤਮ ਹੋਊਗਾ ਤਾਂ ਡੰਡੀ ਵੀ ਆ ਸਕਦੀ ਹੁੰਦੀ ਆ ਤੇ ਪ੍ਰਸ਼ਨਵਾਚਕ ਵੀ ਆ ਸਕਦਾ ਹੈ। ਠੀਕ ਆ, ਥੋੜੇ ਜਿਹੇ ਸਟਾਪ ਲਈ ਵਰਤਿਆ ਜਾਂਦਾ, ਮੰਮੀ ਵੀਰਾ ਆ ਗਿਆ। ਠੀਕ ਆ, ਤਾਂ ਇੱਥੇ ਥੋੜਾ ਜਿਹਾ ਸਟਾਪ ਲੈਣਾ ਜਦੋਂ ਆਪਾਂ ਕਿਸੇ ਨਾਲ ਕੀ ਮਤਲਬ ਆਪਾਂ ਕਿਸੇ ਨਾਲ ਗੱਲ ਕਰਦੇ ਹਾਂ ਤਾਂ ਮੰਮੀ ਵੀਰਾ ਆ ਗਿਆ, ਇਹ ਵਾਲਾ ਥੋੜਾ ਸਹੀ ਸੀਗਾ। ਕਮਜ਼ੋਰ ਵਿੱਚ ਕਿਹੜੇ ਅਗੇਤਰ ਵਰਤਿਆ ਹੋਇਆ ਹੈ? ਇਹਨਾਂ ਦੇ ਵਿੱਚ ਜਿਹੜਾ ਸ਼ਬਦ ਆ ਪੂਰਾ ਕਮਜ਼ੋਰ, ਇਹਦੇ ਵਿੱਚ ਕਿਹੜੇ ਅਗੇਤਰ ਦੀ ਵਰਤੋਂ ਕੀਤੀ ਹੋਈ ਆ? ਓਕੇ, ਤੁਸੀਂ ਆਨਸਰ ਕੀਤਾ ਹੋਊਗਾ। ਇਹਦੇ ਵਿੱਚ ਇਹਦਾ ਹੈਗਾ ਤੁਹਾਡਾ ਮੂਲ ਸ਼ਬਦ, ਠੀਕ ਆ, ਇਹਦੇ ਵਿੱਚ ਕੰਮ, ਇਹ ਸ਼ਬਦ ਆਉਣਾ ਸੀ ਕਮਜ਼ੋਰ, ਘੱਟ ਜ਼ੋਰ ਵਾਲਾ, ਇਹਦਾ ਮੀਨਿੰਗ ਹੁੰਦਾ ਘੱਟ ਜ਼ੋਰ ਵਾਲਾ। 6 ਮਹੀਨਿਆਂ ਦੇ ਜੁੱਟ ਨੂੰ ਕੀ ਕਿਹਾ ਜਾਂਦਾ ਹੈ? ਤਾਂ ਓਕੇ, 6 ਮਹੀਨਿਆਂ ਦੇ ਜੁੱਟ ਨੂੰ ਕੀ ਕਿਹਾ ਜਾਂਦਾ ਹੈ? ਛਮਾਹੀ, ਸਾਲਾਨਾ, ਹਫ਼ਤਾ, ਤਿਮਾਹੀ। ਤਾਂ ਇਹ 3 ਮਹੀਨਿਆਂ ਦਾ ਆ ਗਿਆ, ਹਫ਼ਤਾ ਤੁਹਾਡਾ ਪੂਰਾ ਮਤਲਬ 7 ਦਿਨਾਂ ਦਾ ਆ ਗਿਆ, ਇਹ ਪੂਰਾ ਇੱਕ ਤੁਹਾਡਾ ਪੂਰਾ ਕੰਪਲੀਟ ਸਾਲ ਆ ਗਿਆ। ਤਾਂ 6 ਮਹੀਨਿਆਂ ਦੇ ਜੁੱਟ ਨੂੰ ਕਹਿੰਦਾ ਛਮਾਹੀ। ਜਿਹੜਾ ਕਦੇ ਵੀ ਨਾ ਟੁੱਟੇ ਲਈ ਇੱਕ ਸ਼ਬਦ ਚੁਣੋ। ਜਿਹੜਾ ਕਦੇ ਨਾ ਟੁੱਟੇ, ਵੀਡੀਓ ਰੋਕ ਕੇ ਦੱਸੇ। ਜਿਹੜਾ ਦਿਖਾਈ ਨਾ ਦਵੇ ਆ ਦਿੱਖ, ਜਿਹੜਾ ਕਦੇ ਨਾ ਟੁੱਟੇ ਉਹਨਾਂ ਨੂੰ ਕਹਾਂਗੇ ਅਟੁੱਟ। ਅੰਗਰੇਜ਼ੀ ਸ਼ਬਦ ਵਿੰਡੋ ਦਾ ਪੰਜਾਬੀ ਅਨੁਵਾਦ ਕੀ ਹੈ? ਇਹ ਤੁਹਾਡਾ ਸੀਗਾ ਪੁਲਿਸ ਦੇ ਵਿੱਚ ਆਇਆ ਹੋਇਆ ਸੀਗਾ। ਤਾਂ ਮੇਜ਼ ਟੇਬਲ ਦਾ ਹੁੰਦਾ ਆਪਣਾ, ਦਰਵਾਜ਼ਾ, ਬਾਰੀ ਜਾਂ ਵਾਰੀ, ਠੀਕ ਆ, ਬਾਰ ਆਪਾਂ ਕਹਿੰਦੇ ਆ, ਤਾਂ ਇਹਦਾ ਹੁੰਦਾ ਸੀ ਤੁਹਾਡਾ ਬਾਰੀ, ਖਿੜਕੀ ਜਾਂ ਬਾਰੀ, ਉਹ ਵਾਲਾ ਬਾਰੀ।
ਹੇਠ ਲਿਖਿਆਂ ਵਿੱਚੋਂ ਵਿਰੋਧੀ ਸ਼ਬਦ ਦਾ ਜੁੱਟ ਚੁਣੋ। ਤਾਂ ਇਹਨਾਂ ਦੇ ਵਿੱਚੋਂ ਵਿਰੋਧੀ ਸ਼ਬਦ ਦੱਸੋ ਕਿਹੜਾ? ਸਵੇਰੇ ਤੜਕਾ, ਜੇ ਆਪਾਂ ਮਾਰਨਿੰਗ ਨੂੰ ਕਹਿੰਦੇ ਹਾਂ ਸਵੇਰੇ, ਮੁੰਡਾ ਲੜਕਾ, ਔਰਤ ਤੀਵੀਂ, ਤੀਵੀਂ, ਬਾਵੇ ਦੀ ਥਾਂ ਤੇ ਮੰਮਾ, ਬਾਵੇ ਦੀ ਥਾਂ ਤੇ ਮੰਮਾ ਕਿੱਥੇ ਵਰਤਿਆ ਜਾਂਦਾ? ਇਹ ਬਹੁਤ ਵਾਰ ਹੋਇਆ ਕਿ ਤੀਵੀਂ ਸ਼ਬਦ ਕਿੱਥੇ ਵਰਤਦੇ ਆ। ਜਿਵੇਂ ਤੁਹਾਡਾ ਹੁੰਦਾ ਕਵੇਂ ਤੇ ਆਪਣੇ ਹੁੰਦਾ ਕਮੇ, ਠੀਕ ਹੈ, ਇਹ ਵੀ ਕਿੱਥੇ ਵਰਤਦੇ ਨੇ ਦੱਸੋ। ਇਹ ਤੁਹਾਡਾ ਸਵਾਲ ਨੰਬਰ 1 ਅੱਜ ਵਾਲਾ, ਬਾਵੇ ਦੀ ਥਾਂ ਤੇ ਮੰਮਾ ਕਿਹੜੀ ਉਪਬੋਲੀ 'ਚ ਵਰਤਿਆ ਜਾਂਦਾ? ਤਾਂ ਇਹਦੇ ਵਿੱਚ ਸੀਗਾ ਏਕਤਾ ਤੇ ਫੁੱਟ, ਠੀਕ ਆ, ਏਕਤਾ ਹੋਣੀ ਤੇ ਇਹ ਕਿ ਮਤਲਬ ਕੋਈ ਵੀ ਵਿਚਾਰ ਨਾ ਮਿਲਣਾ, ਫੁੱਟ ਪੈ ਜਾਣਾ। ਇਹ ਪੜ੍ਹ ਰਿਹਾ ਹੈ ਕਿਹੜਾ ਪੜਨਾਮ ਹੈ? ਓਕੇ, ਇਹਦੇ ਵਿੱਚ ਜਿਹੜਾ ਇਹ ਸ਼ਬਦ ਆਇਆ ਇਹ ਕਿਹੜੇ ਪੜਨਾਮ ਦੇ ਰੂਪ ਚ ਆਇਆ ਹੋਇਆ ਆ? ਨਿਸ਼ਚੈਵਾਚਕ ਪੜਨਾਮ, ਪੜਨਾਮ ਤੁਹਾਡੇ ਕੋਲ ਸ਼ਬਦ ਸ਼੍ਰੇਣੀ 6 ਤਰ੍ਹਾਂ ਦੀ, ਸੰਬੰਧਵਾਚਕ ਪੜਨਾਮ ਜੋ ਜਿਹੜਾ ਆਉਂਦਾ, ਨਿੱਜਵਾਚਕ ਪੜਨਾਮ ਆਪ ਖੁਦ, ਠੀਕ ਆ, ਨਿਸ਼ਚੈਵਾਚਕ ਪੜਨਾਮ। ਓਕੇ, ਇਹਦਾ ਹੋਣਾ ਸੀ ਨਿਸ਼ਚੈਵਾਚਕ ਪੜਨਾਮ। ਇਹ ਮੁੰਡਾ ਪੜ੍ਹ ਰਿਹਾ ਹੈ, ਇਹ ਮੁੰਡਾ ਇੱਕ ਸ਼ਬਦ ਆ ਜਾਂਦਾ, ਜਾਂ ਇਹ ਕੁੜੀ ਪੜ੍ਹ ਰਹੀ ਹੈ, ਤਾਂ ਫਿਰ ਇਹਨੇ ਕੀ ਚ ਵਗ ਜਾਣਾ ਸੀ? ਫਿਰ ਇਹਨੇ ਵਿਸ਼ੇਸ਼ਣ ਚ ਵਗ ਜਾਣਾ ਸੀ, ਕਿਉਂਕਿ ਨਾਮ ਜਾਂ ਪੜਨਾਮ ਦੇ ਅੱਗੇ ਆ ਕੇ ਜਿਹੜੇ ਸ਼ਬਦ ਦੱਸਣ, ਇਹ ਕੁੜੀ ਪੜ੍ਹ ਰਹੀ ਹੈ, ਫਿਰ ਇਹਦਾ ਵਿਸ਼ੇਸ਼ਣ ਹੋਊਗਾ, ਇਹ ਪੜ੍ਹ ਰਹੀ ਹੈ ਤਾਂ ਫਿਰ ਇਹਨੇ ਪੜਨਾਮ ਹੋ ਜਾਣਾ ਸੀਗਾ। ਇਹ ਬਹੁਤ ਜਦੋਂ ਸਟਾਰਟਿੰਗ 'ਚ ਆਪਾਂ ਕਰਿਆ ਸੀ, ਬੱਚਿਆਂ ਦੇ ਡਾਊਟ ਸੀ ਇਹਦੇ ਵਿੱਚ। ਤਾਂ ਪੜਨਾਮ ਤੁਹਾਡਾ 6 ਤਰ੍ਹਾਂ ਦਾ ਹੁੰਦਾ। ਓਕੇ, ਤੇ ਪੁਰਖਵਾਚਕ ਪੜਨਾਮ ਇੱਕ ਇਹਦੇ ਵਿੱਚ ਰਹਿ ਗਿਆ ਸਾਡਾ ਪੁਰਖਵਾਚਕ ਪੜਨਾਮ। ਪੁਰਖਵਾਚਕ ਪੜਨਾਮ ਹੁੰਦਾ ਤੁਹਾਡਾ 3 ਤਰ੍ਹਾਂ ਦਾ। ਅੱਗੇ ਕਵੀ ਕਵਿਤਾ ਲਿਖ ਰਿਹਾ ਹੈ, ਵਾਕ ਦਾ ਬਚਨ ਬਦਲ ਕੇ ਲਿਖ ਕੇ ਸਹੀ ਵਾਕ ਦੱਸੋ। ਤਾਂ ਇਹਦੇ ਵਿੱਚੋਂ ਇਹ ਜਿਹੜਾ ਤੁਹਾਡਾ ਕੰਪਲੀਟ ਵਾਕ ਆ, ਇਹਦਾ ਕੀ ਬਚਨ ਬਦਲਣਾ, ਬਦਲੋ ਇਹਦਾ ਬਚਨ। ਕਵੀ ਦਾ ਹਮੇਸ਼ਾ ਕਵੀ ਹੀ ਰਹੂਗਾ, ਠੀਕ ਹੈ, ਇਹਨੂੰ ਕੱਟ ਦੋ। ਕਵੀ ਤਾਂ ਕਵਿਤਾ ਲਿਖ ਰਿਹਾ ਹੈ ਤਾਂ ਕਵੀ ਕਵਿਤਾਵਾਂ ਲਿਖ ਰਹੇ ਹਨ, ਤਾਂ ਇਹਦਾ ਬਣਨਾ ਸੀ ਇਹ, ਬਾਕੀ ਸਭ ਵਾਲੇ ਤੁਹਾਡੇ ਇਹ ਵਾਲੇ ਗਲਤ ਨੇ। ਕਵੀ ਕਵਿਤਾਵਾਂ ਲਿਖ ਰਹੇ ਹਨ। ਅੰਨਿਆਂ ਵਿੱਚ ਕਾਣਾ ਰਾਜਾ ਅਖਾਣ ਦਾ ਅਰਥ ਹੈ ਮੂਰਖਾਂ ਵਿੱਚ ਥੋੜਾ ਸਿਆਣੇ ਬੰਦੇ ਦਾ ਹੋਣਾ, ਅੱਖਾਂ ਤੋਂ ਅੰਨਾ ਹੋਣਾ, ਅਕਲ ਤੋਂ ਘੱਟ ਹੋਣਾ, ਮਨ ਮਰਜ਼ੀ ਕਰਨਾ। ਓਕੇ, ਤਾਂ ਇਹਦੇ ਵਿੱਚ ਹੋਊਗਾ ਮੂਰਖਾਂ ਵਿੱਚ ਥੋੜਾ ਸਿਆਣੇ ਬੰਦੇ ਦਾ ਹੋਣਾ। ਪੰਜਾਬ ਵਿੱਚ ਕਿੰਨੇ ਤਖਤ ਹਨ? ਤਾਂ ਇਹਦੇ ਵਿੱਚ ਸਾਡੇ ਕਿੰਨੇ ਤਖਤ ਹਨ? 5 ਨੇ, 3 ਨੇ, 2 ਨੇ ਜਾਂ 4 ਨੇ? ਓਕੇ, ਤਾਂ ਇਹਦੇ ਵਿੱਚ ਪੰਜਾਬ ਵਿੱਚ ਕਿੰਨੇ ਤਖਤ ਨੇ? ਟੋਟਲ ਸਾਡੇ ਤਖਤ ਕਿੰਨੇ ਨੇ? ਟੋਟਲ ਹੈਗੇ ਨੇ ਸਾਡੇ 5 ਤਖਤ, ਬਟ ਪੰਜਾਬ 'ਚ ਕਿੰਨੇ ਨੇ? ਪੰਜਾਬ 'ਚ ਹੈਗੇ ਨੇ ਸਾਡੇ 3 ਤਖਤ। ਜਿਹੜੇ 2 ਤਖਤ ਸਾਡੇ 10ਵੇਂ ਗੁਰੂ ਜੀ ਦੇ ਬਰਥ ਪਲੇਸ ਤੇ ਜੋਤੀ ਜੋਤ ਉੱਥੇ ਨਾਲ ਸੰਬੰਧ ਨੇ, ਉਹ ਸਾਡੇ ਪੰਜਾਬ ਤੋਂ ਬਾਹਰ ਨੇ। ਬਾਕੀ ਜਿਹੜੇ 3 ਤਖਤ ਨੇ ਉਹ ਸਾਡੇ ਹੈਗੇ ਨੇ ਪੰਜਾਬ ਦੇ ਵਿੱਚ। ਸਭ ਤੋਂ ਪੁਰਾਣਾ ਤਖਤ ਸਾਡੇ 6ਵੇਂ ਗੁਰੂ ਜੀ ਨੇ ਤਿਆਰ ਕਰਵਾਇਆ ਸੀਗਾ, ਕਿੱਥੇ? ਅੰਮ੍ਰਿਤਸਰ ਦੇ ਵਿੱਚ। ਕਦੋਂ ਸਟਾਰਟ ਹੋਇਆ? 1606 ਤੋਂ 1609 ਦੇ ਵਿੱਚ ਕੰਪਲੀਟ ਹੋਇਆ ਅਕਾਲ ਤਖਤ, ਜਿਹਨੂੰ ਨਾਮ ਕਹਿੰਦੇ ਨੇ ਕਾਲ ਤੋਂ ਰਹਿਤ, ਕਾਲ ਤੋਂ ਜਿਹਦੇ ਉੱਤੇ ਸਮੇਂ ਦਾ ਕੋਈ ਅਸਰ ਨਾ ਪਵੇ, ਅਕਾਲ ਤਖਤ।
ਓਕੇ, ਜਨਮ ਸਾਖੀਆਂ ਕਿਸ ਗੁਰੂ ਸਾਹਿਬ ਜੀ ਨਾਲ ਸੰਬੰਧ ਰੱਖਦੀਆਂ ਹਨ? ਤਾਂ ਜਨਮ ਸਾਖੀਆਂ ਕਿਹੜੇ ਗੁਰੂ ਜੀ ਨਾਲ ਸੰਬੰਧ ਰੱਖਦੀਆਂ ਨੇ? ਗੁਰੂ ਨਾਨਕ ਦੇਵ ਜੀ ਨਾਲ, ਗੁਰੂ ਗੋਬਿੰਦ ਸਿੰਘ ਜੀ ਨਾਲ, ਗੁਰੂ ਤੇਗ ਬਹਾਦਰ ਜੀ ਨਾਲ ਜਾਂ ਗੁਰੂ ਅਰਜਨ ਦੇਵ ਜੀ ਨਾਲ? ਕਿਹੜੇ ਗੁਰੂ ਜੀ ਨਾਲ ਸੰਬੰਧ ਰੱਖਦੀਆਂ ਨੇ? ਓਕੇ, ਦੱਸੋ। ਜੇ ਸਾਖੀ ਕਹਿ ਦੇਣ, ਸਾਖੀ ਸ਼ਬਦ ਦਾ ਕੀ ਮੀਨਿੰਗ ਹੁੰਦਾ? ਸਾਖੀ ਸ਼ਬਦ ਦਾ ਮੀਨਿੰਗ ਹੁੰਦਾ ਕੋਈ ਵੀ ਚੀਜ਼ ਜਿਹੜੀ ਅਸੀਂ ਅੱਖੀ ਦੇਖੀ ਆ, ਆਪਣੇ ਅੱਖੀ ਦੇਖੀ ਹੋਈ, ਅੱਖਾਂ ਨਾਲ ਦੇਖੀ ਹੋਈ ਚੀਜ਼ ਨੂੰ ਆਪਾਂ, ਅੱਖ ਨਾਲ ਦੇਖੀ ਹੋਈ ਚੀਜ਼ ਨੂੰ ਆਪਾਂ ਕਵਾਂਗੇ ਜਨਮ ਸਾਖੀ। ਠੀਕ ਆ, ਅੱਖ ਨਾਲ ਦੇਖੀ ਹੋਈ ਚੀਜ਼ ਨੂੰ ਆਪਾਂ ਜਨਮ ਸਾਖੀ ਕਵਾਂਗੇ। ਬਟ ਜੇ ਆ ਜਾਣ ਕੱਲੀਆਂ ਸਾਖੀਆਂ, ਸਾਖੀਆਂ ਸਾਨੂੰ ਬਾਕੀ ਗੁਰੂ ਸਾਹਿਬਾਨਾਂ ਨਾਲ ਸੰਬੰਧ ਮਿਲਦੀਆਂ ਨੇ, ਬਟ ਜਦੋਂ ਜਨਮ ਸਾਖੀ ਆ ਗਈ, ਜਨਮ ਸਾਖੀ ਸਿਰਫ ਹੈਗੀ ਹੈ ਸਾਡੇ ਪਹਿਲੇ ਗੁਰੂ ਗੁਰੂ ਨਾਨਕ ਦੇਵ ਜੀ ਨਾਲ। ਜਿਵੇਂ ਭਾਈ ਬਾਲਾ ਜੀ ਵਾਲੀ ਜਨਮ ਸਾਖੀ ਕਿਹਨਾਂ ਨੇ ਤਿਆਰ ਕਰਵਾਈ? ਸਾਡੇ ਦੂਜੇ ਗੁਰੂ ਜੀ ਨੇ ਤਿਆਰ ਕਰਵਾਈ ਸੀ ਭਾਈ ਬਾਲਾ ਜੀ ਵਾਲੀ ਜਨਮ ਸਾਖੀ। ਓਕੇ, ਦੂਜੇ ਗੁਰੂ ਜੀ ਸ਼ਹਿਰ ਲੈ ਕੇ ਆਏ ਸੀ ਖਡੂਰ ਸਾਹਿਬ। ਤਾਂ ਜਨਮ ਸਾਖੀਆਂ ਓਨਲੀ ਸਾਡੇ ਗੁਰੂ ਨਾਨਕ ਦੇਵ ਜੀ ਨਾਲ ਸੰਬੰਧ ਨੇ। ਓਕੇ, ਹੁਕਮਨਾਮੇ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਵੀ ਮਿਲਦੇ ਨੇ, ਗੁਰੂ ਤੇਗ ਬਹਾਦਰ ਜੀ ਦੇ ਵੀ ਮਿਲਦੇ ਨੇ। ਠੀਕ ਹੈ, ਕਦੋਂ ਤੋਂ ਮਿਲਣੇ ਸਟਾਰਟ ਕਰੇ ਸੀ ਹੋਈ ਸੀ ਹੁਕਮਨਾਮੇ? ਸਾਨੂੰ ਸਾਡੇ ਛੇਵੇਂ ਗੁਰੂ ਤੋਂ ਬਾਅਦ ਸਾਨੂੰ ਹੁਕਮਨਾਮੇ ਮਿਲਣੇ ਸਟਾਰਟ ਹੁੰਦੇ ਨੇ। ਹੁਕਮਨਾਮੇ ਤੇ ਵੀ ਸਵਾਲ ਸੀ ਤੁਹਾਡਾ Punjab GK 'ਚ। ਨਜ਼ਰ ਸਵੱਲੀ ਹੋਣਾ, ਇਹਦਾ ਕੀ ਮੀਨਿੰਗ ਆ? ਚੰਗੇ ਦਿਨ ਹੋਣਾ, ਸਾਫ਼ ਨੀਤ ਦਾ ਬੰਦਾ ਹੋਣਾ, ਇਮਾਨਦਾਰ ਹੋਣਾ, ਪਸੰਦ ਆਉਣਾ। ਓਕੇ, ਇਹਦਾ ਹੋਣਾ ਸੀਗਾ ਕਿ ਪਰਮਾਤਮਾ ਦੀ ਨਜ਼ਰ ਸਵੱਲੀ ਹੋਵੇ ਤੁਹਾਡੇ ਤੇ, ਚੰਗੇ ਦਿਨ ਹੋਣਾ। ਹੇਠ ਲਿਖਿਆਂ ਵਿੱਚੋਂ ਕਿਸ ਮੁਹਾਵਰੇ ਦਾ ਅਰਥ ਨਸ਼ਰ ਕਰਨਾ? ਓਕੇ, ਇਹ ਓਕੇ, ਹਜੇ ਤਾਂ ਪਿਛਲੇ ਵਾਲੇ ਇਹਦੀ ਕਲਾਸ ਦੇ ਵਿੱਚ ਪਿਛਲੇ ਵਾਲਾ ਸਵਾਲ ਰਹਿ ਗਿਆ ਜਿਹੜਾ ਮੈਂ ਪੁੱਛਿਆ ਸੀਗਾ। ਓਕੇ, ਅਗਲੀ ਕਲਾਸ 'ਚ ਆਪਾਂ ਕਰਦੇ ਹਾਂ ਤੇ ਇਹਦਾ ਤੁਸੀਂ ਕਮੈਂਟ ਦੇ ਵਿੱਚ ਆਨਸਰ ਕਰਨਾ, ਇਹਦੇ ਵਿੱਚੋਂ ਕਿਹੜਾ ਆਨਸਰ ਆਊਗਾ। PYQ ਆਈ ਤੁਹਾਡਾ। ਓਕੇ, ਅੱਜ ਦੀ ਕਲਾਸ ਥੋੜੀ ਛੋਟੀ ਹੋਊਗੀ, ਰਿਵੀਜ਼ਨ ਕਰਦੇ ਰਹਿਣਾ। ਇਹ ਤੋਂ ਬਾਅਦ ਜਿਹੜੀ ਵੀ ਕਲਾਸ ਆਊਗੀ ਤੁਹਾਨੂੰ ਮਿਲੂਗੀ ਆਧੁਨਿਕ ਪੰਜਾਬੀ ਕਾਵਿ ਦੀ। ਓਕੇ, ਆਧੁਨਿਕ ਪੰਜਾਬੀ ਕਾਵਿ ਦੀਆਂ ਹੁਣ ਲਗਾਤਾਰ ਕਲਾਸਾਂ ਆਉਣਗੀਆਂ। ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਦੇ ਵਿੱਚ ਇਹਦਾ ਆਨਸਰ ਜ਼ਰੂਰ ਕਰਿਓ। ਕੋਈ ਡਾਊਟ ਹੋਇਆ ਜਾਂ ਗੁਰਬਾਣੀ ਦੇ ਤੁਕਾਂ ਪੜ੍ਹਨ 'ਚ ਕੋਈ ਵੀ ਕੋਈ ਗਲਤੀ ਹੋਈ, ਉਹਦੇ ਲਈ ਮਾਫੀ। ਮਿਲਦੇ ਹਾਂ ਅਗਲੀ ਕਲਾਸ ਦੇ ਵਿੱਚ।